ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਮਿਰਜੇ ਕੇ ਨਗਰ ਆ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਤੇ ਨੇੜੇ ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ ਆ ਜਾਂਦਾ। ਤੇ ਬਚੀ ਮਿਰਜੇ ਕੇ ਵਾਲੇ ਨੂੰ ਮਿਲਾ ਦੇਣਾ ਤੁਹਾਨੂੰ। ਅੱਜ ਤਿੰਨ ਐਨੀਮਲ ਵਿਕਰੀ ਵਾਲੇ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ। ਜਿਵੇਂ ਇਹ ਤੁਹਾਨੂੰ ਪਹਿਲਾਂ ਸਟਾਰਟਿੰਗ ਦੇ ਵਿੱਚ ਇਹ ਝੋਟੀ ਵਿਖਾਤੀ ਆ ਸੱਜਣੋ, ਬਹੁਤ ਹੀ ਸ਼ਾਨਦਾਰ ਤੇ ਅਲੋਕਾਰ ਚੀਜ਼ ਆ। ਬਾਕੀ ਭੈਣਾਂ ਭਰਾਵਾਂ ਨੇ ਆਪ ਵੇਖ ਲੈਣੀ ਆ, ਆਪਾਂ ਇਹਦੀਆਂ ਜ਼ਿਆਦੀਆਂ ਸਿਫਤਾਂ ਨਾ ਕਰੀਏ। ਤੇ ਇੱਕ ਇਹ ਆ ਗਈ ਸੂਈ ਸਵਾਈ, ਉਹ ਨੀਲੀ ਰਾਵੀ ਹਜੇ ਗੱਭਣ। ਇਹ ਦੋਨੇ ਸੂਈਆਂ ਸਵਾਈਆਂ, ਇਹ ਦੋਵੇਂ ਸੂਈਆਂ ਸਵਾਈਆਂ ਸੱਜਣੋ ਤੇ ਇੱਕ ਹੀ ਗੱਭਣ। ਇਹਨਾਂ ਤਿੰਨਾਂ ਜਾਨਵਰਾਂ ਦਾ ਲੇਖਾ ਜੋਖਾ ਲੈ ਦੇਣਾ ਤੁਹਾਨੂੰ ਪਿੰਡ ਮਿਰਜੇ ਕੇ, ਜ਼ਿਲ੍ਹਾ ਫਿਰੋਜ਼ਪੁਰ, ਬਚੀ ਦੇ ਕੋਲੋਂ। ਇੱਥੋਂ ਟੌਪ ਟੌਪ ਦੀਆਂ ਇਸ ਕਿੱਲਿਆਂ ਤੋਂ ਤੁਹਾਨੂੰ ਮਈਆਂ ਦਵਾਈਆਂ, ਬਹੁਤ ਸੱਜਣਾ ਨੇ ਖਰੀਦਿਆ ਮਾਲ। ਤੇ ਆ ਵੀ ਕੋਠੇ ਜਿੱਡੀ ਆ। ਬਸ ਬਾਹਲਾ ਨਾ ਕਹਿੰਦੇ ਹੋਏ, ਜਿਹਦੇ ਪਸੰਦ ਆਉਂਦੀ ਉਹਨੇ ਤਸੱਲੀ ਫੇਰ ਆਪਦੀ ਵੀ ਕਰ ਲੈਣੀ ਆ ਸੱਜਣੋ। ਇਹ ਆਪਦੀ ਕਰਕੇ ਲੈ ਕੇ ਆਇਆ, ਇਹਨੇ ਪੈਸੇ ਲਾਤੇ ਆ, ਤੁਸੀਂ ਲਾਉਣੇ ਆ। ਆਜੋ ਲਈਏ ਜਾਣਕਾਰੀ। ਬਚੀ ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੁਲਦੀਪ ਜੀ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ?
ਵਧੀਆ, ਚੜ੍ਹਦੀ ਕਲਾ ਬਾਈ। ਹੋਰ ਦੱਸ ਘਰ ਪਰਿਵਾਰ ਕਿਦਾਂ ਤੇਰਾ, ਪਹਿਲਾਂ ਇਹ ਦੱਸ।
ਬਹੁਤ ਵਧੀਆ ਮਹਾਰਾਜ ਦਾ ਧੰਨਵਾਦ ਆ।
ਬਹੁਤ ਮਾਲਕ ਦੇ ਬਾਬੇ ਨਾਨਕ ਦੀ ਕਿਰਪਾ ਚਾਹੀਦੀ ਹੈ ਹਨਾ।
ਹਾਂ, ਤੇ ਬਚੀ ਕਿਵੇਂ, ਚੜ੍ਹਦੀ ਕਲਾ ਨਾ?
ਹਾਂ, ਚੜ੍ਹਦੀ ਕਲਾ, ਬਾਬਾ ਨਾਨਕ ਚੜ੍ਹਦੀ ਕਲਾ ਹੀ ਰੱਖੇ ਭਰਾਵਾ ਸਾਰਿਆਂ ਨੂੰ ਟੋਟਲੀ ਯਾਰ ਹਨਾ, ਪਿਆਰ ਕਰਦੇ ਆ।
ਸਾਰੇ ਭੈਣਾਂ ਭਰਾਵਾਂ ਨੂੰ, ਜਿੰਨੇ ਆਪਾਂ ਨੂੰ ਪਿਆਰ ਸਤਿਕਾਰ ਦਿੰਦੇ ਆ, ਸਾਰੇ ਘਰਾਂ 'ਚ ਮਹਾਰਾਜ ਸੱਚਾ ਸਤਿਗੁਰ ਮਿਹਰ ਰੱਖੇ, ਤੰਦਰੁਸਤੀ ਦੇ ਪਹਿਰੇ ਲਾਵੇ ਹਨਾ।
ਹਾਂ ਬਸ ਬਿਲਕੁਲ ਬਿਲਕੁਲ, ਤੰਦਰੁਸਤੀ ਰੱਖੀ। ਹਾਂ ਬਿਲਕੁਲ ਬਾਈ, ਬਾ ਕੱਖ ਵੀ ਨਹੀਂ, ਬਿਲਕੁਲ ਬਾਈ ਹਨਾ।
ਇਦੋਂ ਅੱਗੇ ਕੱਖ ਵੀ ਨਹੀਂ। ਤੇ ਆਪਣਾ ਐਡਰੈਸ ਦੇ ਦਈਏ।
ਪਿੰਡ ਮਿਰਜੇ ਕੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ 8 ਕਿਲੋਮੀਟਰ ਪਿੰਡ ਆਪਣਾ ਹੀ ਆ ਰਿਹਾ ਮਿਰਜੇ ਕੀ, ਲਵਾਮ ਤੋਂ ਅੱਗੇ ਵੱਡੇ ਵੀਰ।
ਠੀਕ ਆ।
ਹਾਂ, ਨੰਬਰ 82649 82204।
ਨੰਬਰ? ਓਕੇ, 8265982204।
ਹਾਂਜੀ, 49 82204। ਹਾਂ ਹਾਂ, ਨਗੀਨਾ ਹੀ ਲਿਆਂਦਾ, ਇਹ ਰਾਤ ਹੀ ਆਈ ਆ 7:30 ਵਜੇ ਦੇ ਵਿੱਚ ਵਿੱਚ।
ਠੀਕ ਆ। ਆ ਨਗੀਨਾ ਹੀ ਪੱਟਿਆ ਗਿਆ। ਅੱਛਾ, ਕਿਆ ਬਾਤ ਹੈ ਯਾਰ।
ਹਾਂ ਹਾਂ, ਤੇ ਮੁਕਤਸਰ ਏਰੀਏ ਦੀ ਝੋਟੀ ਆ, ਬਹੁਤ ਜ਼ਿਆਦਾ।
ਮੂੰਹ ਹਜੇ ਛਿੱਗੀ ਆ ਜਨਮਨ।
ਹਾਂ ਛਿੱਗੀ ਆ ਬਾਈ, ਮੂੰਹ ਵੀ ਦੰਦ ਵੀ ਦਿਖਾ ਦੂਗੀ ਹੁਣੇ 2 ਮਿੰਟ।
ਹਾਂ, ਦਿਖ ਗਏ ਆ, 6 ਦੰਦ ਆ।
ਹੈਂ ਦੱਸ ਗਏ? ਹਾਂ ਛਿੱਗੀ ਆ ਹਜੇ ਕੁਲਦੀਪ ਸਿੰਘ। ਇਹਦੇ ਯਾਰ ਦੂਜਾ ਸੂਆ ਵੀਰੇ, ਤੇ 16 ਲੀਟਰ ਮਾਲਕਾਂ ਨੇ ਚੋਇਆ ਇਹਦੇ ਥੱਲੋਂ, 15 ਤੋਂ 16 ਲੀਟਰ ਗਰੰਟੀ ਵਾਲਾ, ਠੀਕ ਆ।
ਸੂਆ ਦੂਜਾ। ਕਿਆ, ਠੀਕ ਆ, ਠੀਕ ਆ। ਇਹਨੇ ਨਾ ਦਿੱਤਾ ਤਾਂ ਦਊ ਵੀ ਕਿਹੜੀ।
ਹਾਂ ਤੇ ਦਊ ਕਿਹੜੀ, ਤੇ ਬਾਕੀ ਕੋਠੇ ਜਿੱਡੀ ਮੈਂ ਆ, ਇਹ ਨਾ ਕਿ ਭਰਾ ਮੇਰਾ ਕਰੀ ਜਾਵੇ ਇਹ ਤਾਂ ਨਿੱਕੀ ਜੀ ਆ, ਨਿੱਕੀ ਜੀ ਹਨਾ।
ਹਾਂ,
ਕੁਲਦੀਪ ਬਾਕੀ ਤੂੰ ਵੀ ਤਸੱਲੀ ਨਾਲ ਦਿਖਾ ਦੇ ਕਿੱਡੀ ਹੈਗੀ, ਆਪਾਂ ਓਡੀ ਦਿਖਾ ਦੋ, ਠੀਕ ਆ। ਕੱਲ ਨੂੰ ਘਰੇ ਇੱਥੇ ਆ ਕੇ ਚਾਰੇ ਗੁਲਾਬੀ ਥਣ, ਪਿਓਰ ਨੀਲੀ ਰਾਵੀ ਦੀ ਗਰੰਟੀ ਵਾਲੀ ਮੈਂ, ਭਾਰ ਪਿੱਛੇ ਦੀ ਆਪਣੀ ਗਰੰਟੀ ਆ, ਠੀਕ ਆ ਵੀਰੇ।
ਵਾਕਈ ਜੱਟਾ। ਥਣ ਚਾਰੇ ਗੁਲਾਬੀ। ਕਿਆ ਬਾਤ। ਠੀਕ ਆ।
ਤੇ ਬਾਕੀ
ਤੇ ਸੂਆ ਦੂਜਾ?
ਹਾਂਜੀ ਕੁਲਦੀਪ, ਦੂਜਾ ਸੂਆ।
ਠੀਕ ਆ।
ਤੇਰੀ ਦਿਨ ਮੇਰੇ ਹਿਸਾਬ ਨਾਲ ਕੁਲਦੀਪ ਹਜੇ 10 ਲੈ ਜੂਗੀ ਘੱਟ ਤੋਂ ਘੱਟ ਕੁਲਦੀਪ, ਹਜੇ 10।
ਤੇ ਬੱਚੀ ਦਿਨ ਕਿੰਨੇ ਲੈ ਜੂਗੀ? ਲੈ ਜੂ।
ਕੋਈ ਪੁੜੇ ਪੁੜੇ ਨਹੀਂ ਦੌੜੇ ਤੇ ਮੇਰੇ ਨਾਲ ਵੱਡੀ ਆ, ਇਹ ਨਾ ਕਹੇ ਭੈਣ ਭਰਾ ਕੋਈ ਛੋਟੀ ਆ ਹਨਾ,
ਹਾਂ, ਬੱਚੀ ਦਾ ਕੱਦ ਦਾ ਅੰਦਾਜ਼ਾ ਲਾ ਲਓ, ਤੇਰੇ ਸਿਰ ਤੇ ਆ ਗਈ
ਅੰਦਾਜ਼ਾ ਲਾ ਲਓ ਮੇਰੇ ਨਾਲ ਵੱਡੀ ਆ ਗਈ, ਆ ਗਈ ਸਿਰ ਤੇ ਆਰਾਮ ਨਾਲ ਹੀ ਆ ਗਈ ਆ।
ਹਨਾ।
ਹਾਂ, ਪਿੱਠ ਪੁੜਾ ਵੇਖ ਤੂੰ ਕੁਲਦੀਪ, ਕਿੱਥੇ ਮਿਲਦਾ ਯਾਰ ਏਡਾ ਏਡਾ ਕੁਲਦੀਪ ਯਾਰ, ਵੇਖ ਤੂੰ ਗਿੱਠਾ ਮਨਾ ਦਾਂਗੇ ਆਪਾਂ ਇੱਥੋਂ ਰੱਖ ਕੇ ਹੈ।
ਕਿਆ ਬਾਤਾਂ। ਹਾਂ, ਪਿੱਛੋਂ
ਵੇਖ ਤੂੰ ਪਿੱਛੋਂ, ਹਾਂ ਐਡੀ ਕੋਈ ਪਿੱਠ ਚੁੜੇ ਦੀ ਮੈਂ ਹੋਵੇ ਜੋ ਮਰਜੀ ਯਾਰ ਹੈ।
ਵਾਕਿਆ ਹੀ ਨਾ ਤੜਫਾ ਵਿਚਾਰੀ ਨੂੰ ਬਾਬਾ।
ਹਾਂ ਲੈ
ਕਿਆ ਬਾਤ ਆ। ਤੇ ਭਾਰ ਪਿੱਛੇ ਦੀ?
ਵੇਖ, ਭਾਰ ਪਿੱਛੇ ਦੀ ਤਾਂ ਤੈਨੂੰ ਪਤਾ ਕੁਲਦੀਪ ਮੇਰੀ ਗਰੰਟੀ ਹੁੰਦੀ ਯਾਰ, ਫੁੱਲ ਹੁੰਦੀ ਆ।
ਠੀਕ ਆ, ਓਕੇ,
ਵੀਡੀਓ ਜੇ ਪਾਊਗਾ ਉਹਦੀ ਗਰੰਟੀ ਮੰਨੀ ਜਾਣੀ ਆ, ਕਿਹੜੀ ਮੈਂ ਦੀ ਫੋਟੋ ਖਿੱਚ ਕੇ ਤੇ ਨਾਲ ਪਿੱਛੇ ਦੀ, ਇਹ ਨਾ ਹੋਵੇ ਪਿੱਛਾ ਹੋਰ ਦਾ ਦਿਖਾਈ ਜਾਵੇ ਤੇ ਮੈਂ ਹੋਰ ਕਹੀ ਜਾਵੇ ਬਾਅਦ ਚ।
ਠੀਕ ਆ। ਨਹੀਂ ਨਹੀਂ, ਐ ਨਹੀਂ ਕੋਈ ਜਿਹੜਾ ਲੈ ਗਿਆ ਐ ਨਹੀਂ ਕਰਦਾ ਵੀ।
ਹਾਂ, ਆਪਾਂ ਸੱਲੀ
ਮੰਨ ਲਾ ਆਪਣੇ ਘਰੇ ਰਾਤ ਦੀ ਆਈ, ਓਕੇ ਆ ਨਾ?
ਓਕੇ ਆ, ਜਮਾ ਓਕੇ ਆ, 100 ਦੀ 100 ਕਹਿਤੀ, ਉਹ ਟੱਪੀ ਆ, ਓਕੇ ਓਕੇ ਆ ਜਮਾ ਹੀ।
100 ਦੀ 100 ਥਣਾ ਥੁਣਾ ਲੋ ਟਿੱਪੀ 100 ਦੀ
ਜੇ ਉਹ ਦਿਨ ਲੈ ਜੂਗੀ ਹਜੇ 10 ਵੀ ਲੈ ਸਕਦੀ, ਵੱਧ ਵੀ ਲੈ ਸਕਦੀ ਯਾਰ ਕੁਲਦੀਪ।
ਦਿਨ ਹਜੇ ਲੈ ਜੂ। ਨਹੀਂ, 10 ਦਿਨਾਂ ਚ ਸੂ ਪੈਣੀ ਇਹਨੇ।
ਹਾਂ, ਬਾਕੀ ਠੰਡੀ ਸੀਲ ਬਹੁਤ ਐ ਨਹੀਂ ਕਰਦੀ ਕੋਈ, ਮਾੜਾ ਮੋਟਾ ਹੀ ਆ।
ਠੀਕ ਆ।
ਹਜੇ ਆਈ ਆ ਨਾ ਰਾਤ, ਫਿਰ ਤਾਂ ਹੀ ਹਜੇ ਤਾਂ ਉਪਰਾ ਕਰਦੀ ਆ, ਗਾਲੇ ਪਈ ਆ, ਪੱਠੇ ਵਾਧੂ ਚੱਕਦੀ ਆ, ਖਾਂਦੀ ਦਾ ਵੜਦੀ ਆਉਂਦੀ ਆ।
ਹਾਂ, ਉਪਰਾ ਥਾਂ ਹੀ ਆ, ਬਾਕੀ ਗਾਲੇ ਗੁਲੇ ਪਈ ਆ। ਠੀਕ ਆ, ਓਕੇ। ਥਣ ਹਨਾ ਬਹੁਤ ਚੰਗਾ ਲੱਗਾ ਯਾਰ।
ਹਾਂ, ਤੇ ਟੀਕਾ ਵੀ ਬਖਸ਼ ਦਾ ਲੱਗਿਆ ਇਹਨੂੰ,
ਓਕੇ, ਗੱਭਣ ਲਬਖਸ਼ ਤੋਂ ਆ, ਮਾਲਕਾਂ ਨੇ ਦੱਸਿਆ।
ਬਖਸ਼, ਹਾਂ ਮਾਲਕ ਨੇ ਦੱਸਿਆ ਪੂਰੀ ਓਕੇ 100 ਦੀ 100 ਆ।
ਠੀਕ ਆ, ਲਬਖਸ਼ ਤੋਂ ਗੱਭਣ। ਠੀਕ ਆ, ਗਾਂ ਹੁਣ ਮਹਾਰਾਜ ਜਾਣਦਾ ਹਨਾ, ਉਹਦਾ ਉਹ ਦਾਤੇ ਦੇ ਹੱਥ ਆ, ਪਰ ਉਹ ਵੀ ਜਿੰਨਾ ਤੋਂ ਆਪਾਂ ਖਰੀਦੀ ਉਹ ਕਹਿੰਦੇ ਲਬਖਸ਼ ਤੋਂ ਗੱਭਣ।
ਮਹਾਰਾਜ ਨੂੰ ਪਤਾ ਯਾਰ, ਏਦੀ ਨਾ ਕੱਟੀ ਦੇਣਾ ਕੱਟਾ ਦੇਣਾ ਉਹਦਾ ਹਨਾ, ਉਹਦਾ ਦਾਤੇ ਪ੍ਰਮਾਤਮਾ ਦੇ ਬਾਬੇ ਨਾਨਕ ਬਲਾਕਸ ਤੋਂ ਲੱਗਿਆ ਟੀਕਾ ਇਹਦਾ ਪੂਰਾ।
ਲੈ ਕੱਢ ਬਾਹਰ ਇਹਨੂੰ, ਤੋਰਾ ਦਾ ਕਰਾਰ ਰਾਣੀ ਦਾ ਚੈੱਕ।
ਹਾਂ, ਰਾਣੀ ਦਾ ਤਾਂ ਤੋਰਾ ਮੈਂ ਕਹਿੰਦਾ ਕਿਆ ਬਾਤ ਆ ਕੁਲਦੀਪ, ਘਰ ਘਰ ਇਹ ਜੀ ਨਾ, ਇਹ ਜੀ ਘਰ ਘਰ ਜੰਮਦੀ ਨਹੀਂ ਉਹ ਹੈ।
ਅੱਛਾ, ਤੁਰਦੀ ਲਸ਼ਕ ਲਸ਼ਕ ਕਰਦੀ। ਹਾਂ ਵਾਕਿਆ ਹੀ
5 ਰੁਪਈਆਂ ਦੀ ਖਰਚੀ ਆ ਅਗਲਿਆਂ ਨੇ ਵੀ ਹਨਾ।
ਬਿਲਕੁਲ,
ਵੇ ਤੂੰ ਕਿੱਡੀ ਵੱਡੀ ਝੋਟੀ ਯਾਰ, ਐਡੀਆਂ ਜਿਉਂਦੀ ਰਵੇ ਕਰਮ ਵਾਲੀ ਯਾਰ ਹੀਰਾ ਹਨਾ।
ਜਿਉਂਦੀ ਰਵੇ ਕਰਮਾਂ ਵਾਲੀ। ਹਾਂ
ਬਾਕੀ ਇਹ ਸੀਲ ਠੰਡੀ ਵੀ ਬਹੁਤ ਆ, ਜੇ ਮਾੜਾ ਜਿਹਾ ਥਣ ਦਾ ਨਾ ਵੈਸੇ ਕਰਦੀ ਆ, ਦੱਸਿਆ ਵੀ ਚੰਗਾ ਅਗਲਾ ਐ ਨਾ ਕਵੇ ਹਨਾ, ਉਹ ਉੱਚਾ ਨੀਵਾਂ ਕਿਤੇ ਕਰ ਜਾਂਦੀ ਆ ਉਹ।
ਸਹੀ ਗੱਲ ਆ, ਸਹੀ ਗੱਲ। ਹਾਂ ਠੀਕ ਆ ਵੇ, ਇੱਥੇ ਆਪਾਂ ਪੂਰਾ ਵਿਖਾਤਾ।
ਹਾਂ ਹਾਂ, ਸਭ ਦਿਖਾਤਾ ਨਾ।
ਹਾਂ ਠੀਕ ਆ, ਮਾੜੀਆਂ ਮੋਟ ਭਲਾ ਭਲਾ
ਹਾਂ, ਤੇ ਬਾਕੀ ਭਲਾ ਵੀਰੇ ਨੂੰ ਕਹੇ ਹਨਾ, ਆਪਦੀ ਸੱਲੀ ਕਰਕੇ ਲੈ ਕੇ ਜਾਵੇ ਯਾਰ, ਵੀ ਟੱਪ ਕੇ ਲੈ ਕੇ ਜਾਵੇ।
ਕੋਈ ਗੱਲ ਨਹੀਂ, ਬਸ ਟਿੱਪ ਕੇ ਲੈ ਜੇ ਅਗਲਾ ਯਾਰ। ਠੀਕ ਆ, ਟਿੱਪਣ 100 ਦੀ 100 ਆ।
ਹਾਂ, 100 ਦੀ 100 ਕਹਿਦਾ ਯਾਰ ਕੁਲਦੀਪ, ਪੈਸੇ ਆਪਾਂ ਵੀ ਹੁਣ ਇੰਨੇ ਪੰਡ ਲਾ ਕੇ ਆਏ ਆ ਵੀ ਹਨਾ, ਤੇ ਆਪਾਂ ਮਾੜੀ ਕਿਵੇਂ ਲੈ ਲਾਂਗੇ ਚੀਜ਼ ਹਨਾ, ਸੋਨਾ।
ਆਹ ਪੈਸੇ ਲਾਏ ਆ ਯਾਰ। ਹਾਂ ਸੋਹਣਾ ਬਾਕੀ ਯਾਰ ਐਡਾ ਵਜਨ ਤੇ ਐਡੀ ਸੰਭੀ ਭਲੀ ਨਹੀਂ ਝੋਟੀ ਮਿਲਦੀ।
ਹਾਂ, ਬਾਕੀ ਸਮੀ ਪਲੀ ਬਹੁਤ ਆ ਮੈਂ ਯਾਰ, ਮੈਂ ਵੱਡੀ ਵੀ ਬਹੁਤ ਆ ਝੋਟੀ।
ਬਹੁਤ ਕੱਦ ਕਾਠ ਆ ਸੱਜਣੋ, ਹੀਰਾ ਝੋਟੀ ਆ ਜੇ ਐ ਕਹਿ ਦਈਏ, ਸੂਲ 'ਚ ਵੀ ਨਿਸ਼ਾਨ।
ਹਾਂ, ਹੀਰਾ ਝੋਟੀ, ਹੀਰਾ ਝੋਟੀ ਯਾਰ। ਯਾਰ ਮੈਂ ਇਧਰੋਂ ਖੜਿਆ ਦਿੰਦਾ ਵੀ ਨਹੀਂ ਯਾਰ, ਲੈ ਹੋਰ ਦੱਸ,
ਹਾਂ ਸੱਜਣੋ, ਹੁਣ ਕੱਦ ਕਾਠ ਦਾ ਅੰਦਾਜ਼ਾ ਲਾ ਲਓ, ਇਹ ਬੱਚੀ ਉਧਰ ਖੜਾ ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਇਹ ਕਿੱਡੀ ਕਾ ਹਾਥੀ ਤਾਂ ਮੇਰੇ ਹਿਸਾਬ ਨਾਲ ਕੱਲੀ ਜਾਊ ਜੇ ਗਈ, ਅੱਬਲ ਜਾਂਦੀ ਨਹੀਂ।
ਅੰਦਾਜ਼ਾ ਲਾ ਲਓ ਯਾਰ। ਹਾਂ ਲੈ ਦੱਸ ਕਿੱਡੀ। ਹਾਂ, ਕੱਲੀ ਬਾ ਬਲੈਰੋ ਗੱਡੀ ਲਿਆਵੇ ਯਾਰ, ਮੈਂ ਕਹਿੰਦਾ ਹਾਥੀ ਦੇ ਚਾਂਸ ਹੈ ਨਹੀਂ ਯਾਰ,
ਹਾਂ ਹਾਥੀ ਦੇ ਚਾਂਸ ਘੱਟ ਹੀ ਆ।
ਘੱਟ ਹੀ ਆ। ਬਲੈਰੋ ਲਿਆਵੇ ਕਿਹੜਾ ਭਰਾ ਲੈ ਕੇ ਆਵੇ ਹਨਾ।
ਬਾਹਲੀ ਚੰਗੀ ਝੋਟੀ,
ਹਾਂ, ਤੇ ਆਹ ਚਵਾਈ ਵੀ ਬੜੀ ਪੋਲੀ ਪੋਲੀ ਆ।
ਥਾਣੀ ਦੱਸੀ ਜਾਂਦਾ ਬੜੇ ਸਿਆਣੇ ਆਪਣੇ ਕੋਲ ਭੈਣਾਂ ਭਰਾ।
ਹਾਂ, ਗੁਲਾਬੀ ਥਾਨ ਲੱਗੇ ਕੁਲਦੀਪ, ਇੰਨੀ ਝੋਟੀ ਯਾਰ ਕਿੱਡੀ ਸ਼ਾਨਦਾਰ ਆ ਯਾਰ, ਲੈ ਵੇ ਤੂੰ ਪੈਠ ਬੁੜਾ ਵੇ ਤੂੰ, ਲੈ ਜੋਸ਼ ਵਾਲਾ ਹਵਾਨਾ ਫੁੱਲ।
ਠੰਡੀ ਵੀ ਆ। ਹਾਂ, ਜੋਸ਼ ਵਾਲਾ ਹਵਾਨਾ
ਤੇ ਦੁੱਧ ਦੇ ਦੂਗੀ 20 ਲੀਟਰ।
ਤੇ ਦੇਣਾ ਚਾਹੀਦਾ ਯਾਰ ਇਹ।
20 ਦਾ ਮੈਂ 19 ਦੀ ਗਾਰੰਟੀ ਵੀ ਦੇ ਦੂੰਗਾ ਯਾਰ, ਹੋਰ ਦੱਸ ਯਾਰ।
ਓਕੇ।
ਹਾਂ
ਤੇ ਬਾਜੀ ਹੁਣ ਇੰਨੀਆਂ ਸਿਫਤਾਂ ਕਰਤੀਆਂ ਆਪਾਂ, ਇਹਦੇ ਕੱਲੀ ਦੇ 6 ਮਿੰਟ ਲਾਤੇ ਆ ਤੇ ਪਰ ਹੀਰਾ ਵਿਖਾਤਾ।
ਯਾਰ, ਫਿਰ ਹੀਰੇ ਦੇ ਤਾਂ ਹੀਰੇ, ਮੇਰੀ ਗੱਲ ਸੁਣਾ, ਹੀਰੇ ਦੇ ਤਾਂ ਲੱਗਣੇ ਹੀ ਲੱਗਣੇ ਆ, ਇਹਦਾ ਟਾਈਮ ਲੱਗਣਾ ਹੀ ਲੱਗਣਾ ਹੀਰਾ ਦਾ ਯਾਰ।
ਹਾਂ ਵੀ ਹੀਰਾ। ਰੇਟ ਕੀ ਕਰਾਂਗੇ?
ਰੇਟ ਕੁਲਦੀਪ ਸਿੰਘ ਫੋਨ ਤੇ ਕਰੂੰ ਇਹਦਾ ਯਾਰ।
ਅੱਛਾ, ਪਾਉਣਾ ਜੱਫੀਆਂ ਦਾ
ਹਾਂ ਹਾਂ, ਇਹ ਭੈਣ ਭਰਾ ਕੋਈ ਵੇਚਣ ਵਾਲਾ ਵੀ ਲਿਜਾ ਸਕਦਾ ਯਾਰ, ਹਨਾ?
ਵੀ ਜਾਇਜ਼ ਕਰੇਗਾ, ਬਾਹਲਾ ਨਹੀਂ ਜਾਇਜ਼ ਤਾਂ ਨਹੀਂ ਵੀ ਐਵੇਂ 3 ਲੱਖ ਮੰਗ ਲੈ ਜਾਂ 2.5 ਮੰਗ ਲੈ।
ਨਹੀਂ ਨਹੀਂ ਨਹੀਂ, ਜਾਇਜ਼ ਹੀ ਕਰੂੰਗਾ ਯਾਰ। ਉਹ ਨਹੀਂ ਨਹੀਂ ਨਹੀਂ, 2.5 3 ਵਾਲਾ ਹੈ ਨਹੀਂ ਯਾਰ, ਤੈਨੂੰ ਪਤਾ ਮੈਂ 2 ਤੋਂ ਅੰਦਰ, ਹਾਂ 2 ਲੱਖ ਤੋਂ ਅੰਦਰ ਆਊਗੀ ਝੋਟੀ ਯਾਰ।
ਠੀਕ ਆ, 2 ਤੋਂ ਅੰਦਰ। ਠੀਕ ਆ, ਵਾਹਵਾ ਅੰਦਰ।
ਨਹੀਂ ਬਾਹਲੀ ਤਾਂ ਨਹੀਂ ਕਰੂੰਗਾ, ਮਾਨ ਤਾਨ ਕਰੂੰਗਾ।
ਠੀਕ ਆ,
ਹਾਂ ਕੋਈ ਕਰ ਦੂੰ, ਚੱਲ ਯਾਰ ਕਿੰਨੀ ਕਰ ਦੂੰਗਾ ਯਾਰ ਫੋਨ ਤੇ, ਠੀਕ ਆ।
ਹਨਾ ਵੀ
ਇਹ ਨਹੀਂ ਹੋਊਗਾ ਵੀ ਯਾਰ ਆਪਾਂ ਕੋਈ ਲੋਕਾਂ ਵਾਂਗੂ ਮੰਗ ਕੇ 4 ਲੱਖ ਤੇ ਦੇਣੀ ਬਾਅਦ ਚ ਲੱਖ ਦੀ, ਉਹ ਨਹੀਂ ਕੰਮ ਕਰਦੇ ਆਪਾਂ।
ਠੀਕ ਆ।
ਕਿਹੜਾ ਤੈਨੂੰ ਪਤਾ ਕੁਲਦੀਪ ਰੇਟ ਮੰਗੇ ਸੀ ਮੈਂ ਝੋਟੀਆਂ ਦੇ ਪਹਿਲਾਂ ਵੀ ਤੂੰ ਪਾਈਆਂ ਵੀਡੀਓ, ਪਰਸੋਂ ਵੀ ਦਿੱਤੀ, ਚੌਥੇ ਵੀ ਆਪਾਂ ਕਿਹੜੇ ਰੇਟ ਮੰਗੇ ਆਪਾਂ, ਉਹਨਾਂ ਦੇ ਵਿੱਚੋਂ ਕੋਈ ਮਾਣ ਤਾਂ ਨਹੀਂ ਕੀਤਾ ਬੰਦਿਆਂ ਦਾ ਬਸ।
ਹਾਂ, ਚੱਲ ਬਸ ਜਾਇਜ਼ ਦੇ ਦੀ ਜੇ ਤੈਨੂੰ ਜਾਇਜ਼ ਮਿਲੀ ਆ।
ਬਸ ਹਾਂ ਬਸ ਜਾਇਜ਼।
ਠੀਕ ਆ, ਆਪਾਂ ਬਾਹਲਾ ਧੱਕਾ ਨਾ ਕਰੀ।
ਨਹੀਂ ਨਹੀਂ, ਧੱਕਾ ਨਹੀਂ ਕਰਦੇ ਆਪਾਂ ਯਾਰ, ਦੁੱਧ ਪੀਣਾ ਹੈ ਨਾ ਕਿਸੇ ਹਨਾ, ਤੇ ਘਰੇ ਬਰੀਡ ਕੱਟੀ ਉਹ ਵੈਲ ਗੱਲ, ਵੈਲ ਗੱਲ ਯਾਰ, ਇਹਦਾ ਗੱਲ ਸਹੀ ਆ।
ਹਾਂ ਠੀਕ ਆ, ਬਸ ਐ ਆ ਜਿੱਥੇ ਜਾ ਵੜੀ ਬਰੀਡ ਬਣਾ ਜੂ ਕੋਈ ਮੇਲਾ ਵੇਖ ਲੂ ਸਾਡੇ ਵਰਗਾ ਮਾਤੜ। ਹਾਂ, ਪੈਰ ਤਾਂ ਨਹੀਂ ਲੱਗਣ ਦਿੰਦੇ ਮੇਲੇ 'ਚ ਮਾੜੇ ਬੰਦੇ ਦੇ ਜਿਹੜੇ ਪੁਰਾਣੇ ਆ।
ਹਾਂ ਇਹਦਾ ਗੱਲ ਉਹ ਹੌਲੀ ਹੌਲੀ ਲੱਗ ਜਾਂਦੇ ਪੈਰ।
ਚਲੋ ਹੌਲੀ ਹੌਲੀ ਲਾ ਲੈਂਦਾ ਅਗਲਾ, ਕੋਈ ਗੱਲ ਨਹੀਂ, ਸਮੇਂ ਦੇ ਹਿਸਾਬ ਨਾਲ ਸਭ ਕੁਝ ਹੁੰਦਾ।
ਹਾਂ ਬਾਕੀ ਹਾਂ ਝੋਟੀ
ਠੀਕ ਆ, ਤੇ ਇੱਕ ਆ ਝੋਟੀ ਆ।
ਆ, ਝੋਟੀ ਆ, ਇਹਦਾ ਪੋਬਲਾ ਟੁੱਟਿਆ ਇੱਕ ਬੱਸੋਂ, ਤੇ ਦੁੱਧ 10 ਕਿਲੋ ਕਰਦੀ ਆ ਬਈ ਹੁਣ।
ਓਕੇ, ਠੀਕ ਆ। 10 ਕਿਲੋ ਦੁੱਧ, ਮਗਰ ਬੱਚਾ ਕੱਟਾ,
ਕੱਟਾ ਕੱਟਾ 5-7 ਦਿਨਾਂ ਦੀ ਸੂਈ ਆ, 100 ਦੀ 100 ਕਹਿਤਾ, ਪੋਲੀ ਰੂੰ ਵਰਗੀ।
ਚੋਣ 100 ਦੀ 100, ਪੋਲੀ ਰੂ ਵਰਗੀ। ਕੱਢ ਦੇ ਬਾਹਰ ਇਹਨੂੰ। ਸੂਆ ਪਹਿਲਾ ਕਿ ਦੂਜਾ?
ਨਹੀਂ ਦੂਸਰਾ ਸੂਆ ਕੁਲਦੀਪ ਇਹ।
ਦੂਸਰਾ ਸੂਆ।
ਹਾਂ
ਠੀਕ ਆ, ਠੀਕ ਆ।
ਦੁੱਧ ਦੀ ਇਹਦੀ ਵੀ ਗਾਰੰਟੀ ਆ ਆਪਣੀ।
ਆਹ ਹੀਰਾ ਹਨਾ,
ਹੀਰਾ ਹੀਰਾ ਕੁਲਦੀਪ ਕਿੱਥੇ ਜੰਮਦਾ ਯਾਰ ਇਹ ਹੈ।
ਵਾਕਿਆ ਯਾਰ ਬੜੀ ਸਾਂਭੀ ਕਹੇ ਭੈਣ ਭਰਾ ਨੇ।
ਮੇਰੀ ਮੈਂ ਕਹਿੰਦਾ ਮੇਰੀ ਛੱਤ ਨਾਲ ਛੋੜਾ ਫਰਕ ਹੀ ਆ ਲੱਗਦਾ ਹੈ।
ਸਹੀ ਗੱਲ ਆ। ਇਹਦੀਆਂ ਧਾਰਾਂ ਲਾ ਦਿੰਦੇ ਛੱਤ ਨਾਲ,
ਇਹਦੇ ਨਾਲ ਤਾਂ ਮੈਂ ਲਾ ਦੇਣੀਆਂ ਸੀਆਂ, ਹਜੇ ਸੂਈ ਨਹੀਂ ਕਿਦਾਂ ਸੂਪ ਹੀ ਮੈਂ ਲਾ ਦੇਣੀਆਂ ਧਾਰਾਂ ਉਦਣ।
ਸੂਈ ਨਹੀਂ ਅਜੇ। ਠੀਕ, ਸਹੀ ਗੱਲ ਆ। ਇਹ ਪਹਿਲਾਂ ਹੀ ਜਾ ਵੜਨੀ ਕਰਮਾਂ ਵਾਲੀ।
ਹਾਂ ਪਹਿਲਾਂ ਨਹੀਂ ਉੱਠ ਜਾਣੀ ਕਰਮ ਵਾਲੀ, ਤੈਨੂੰ ਪਤਾ ਵੀ ਧਾਰਾਂ ਵੀ ਛੱਤ ਵਾਲਾ ਦਮ ਵਾਲਾ ਲਾਉਂਦਾ, ਦੂਜਾ ਨਹੀਂ ਨਾ ਲਾ।
ਸਹੀ ਗੱਲ ਆ। ਇਹਦੀਆਂ ਤਾਂ ਤਿੰਨ ਬਣ ਜਾਣ ਮੇਰੇ ਹਿਸਾਬ ਨਾਲ, ਏਡੀਆਂ ਏਡੀਆਂ ਮੱਝਾਂ ਹਨਾ, ਕੋਈ ਸ਼ੱਕ ਨਹੀਂ।
ਇਹਦੇ ਨਾਲ ਦੀਆਂ ਮੈਂ ਚਾਰ ਬਣਾ ਲਾ ਫਿਰ ਉਹ ਤਾਂ। ਹਾਂ
ਥਣ ਥੁਣ ਇਹਦਾ ਵੀ ਬਹੁਤ ਦੂਰਾ ਲੱਗਾ।
ਬਹੁਤ ਸੋਹਣਾ ਲੱਗਾ ਥਣ ਕੁਲਦੀਪ।
ਠੀਕ ਆ, ਠੀਕ।
ਹਾਂ ਥਣ ਮਾੜਾ ਨਹੀਂ ਲੱਗਿਆ।
ਕਰਮਾਂ ਵਾਲੀ ਸੱਜਣਾ ਜਿਉਂਦੀ ਰਵੇ। ਵੇਖੋ ਇੱਟਾਂ ਗਿਣ ਲਿਆ ਜੋ ਕੱਦ ਕਾਠ ਤੇ, ਕਈ ਸੱਜਣ ਏਡੇ ਵੀ ਸਿਆਣੇ ਆ ਧਰਤੀ ਤੇ।
ਹਾਂ ਬਿਲਕੁਲ ਬਿਲਕੁਲ।
ਤੇ ਬਾਜੀ ਇਹਦਾ ਰੇਟ?
ਹੈ ਇਹ ਆਪਾਂ ਦੇ ਦਾਂਗੇ 95,000 ਦੀ ਜੈਸ ਨੋ, ਵਿੱਚੋਂ 2000 ਤੇਰੀ ਵੀਡੀਓ ਵੇਖ ਕੇ ਆਊਗਾ, ਲਾਈਕ ਕਰਕੇ ਆਊਗਾ, ਹੈ ਛੋੜ ਕਰਾਂਗੇ 2000 ਰੁਪਇਆ, 93 ਦੀ ਦੇ ਦਾਂਗੇ।
ਹਾਂ 93 ਦੀ। ਓਕੇ, 92 ਦੀ ਦੇ, 92 ਦੀ ਦੇ ਦੇ।
ਹਾਂ ਹੈ ਚੱਲ ਦੇ ਦੇਣੇ 92 ਦੀ ਦੇ ਦਿੰਦੇ ਆ।
ਠੀਕ ਆ। ਤੇ ਆ ਵੀ ਸੂਈ?
ਇਹ ਵੀ ਸੂਈ ਆ, ਇਹ ਮਗਰਲੇ ਥਣ ਚੋਂ ਤਿਲ ਆ ਵੱਡੇ ਵੀਰ, ਤਿਲ ਵੀ ਮੰਨੀ ਨਹੀਂ ਜਾਣੀ।
ਅੱਛਾ,
ਮੈਂ ਦਵਾਈ ਲਿਆਂਦੀ ਬਣਵਾ ਕੇ ਸਪੈਸ਼ਲ ਇਹਦੀ, ਤੇ ਉਹ ਦੇਤੀ, ਇਹਦੇ ਥਣ ਚਾਲੂ ਹੋ ਗਿਆ।
ਵੀ ਅੱਜ ਧਾਰਾਂ ਇਹਦੇ ਕੋਲੇ ਕੱਟੀ ਆ ਕਿ ਕੱਟਾ?
ਹਾਂ ਅੱਜ ਧਾਰਾਂ ਮੰਨੇ ਨਹੀਂ, ਕੱਟੇ ਕੱਟੇ ਵੀ ਅੱਜ ਤੀਜਾ ਦਿਨ ਹੋਇਆ ਸੂਈ ਨੂੰ, ਬੱਚਾ ਉਹ ਵੀ ਅੰਦਰਲੇ ਪਾਸੇ ਬੈਠਾ।
ਹਾਂ।
ਇਹਦਾ ਮੈਂ ਆਹ ਸਮਝੀ ਜਾਂਦਾ।
ਹਾਂ, ਨਹੀਂ ਨਹੀਂ, ਇਹ ਨਹੀਂ, ਉਹ ਕੁਲਦੀਪ ਅੰਦਰ, ਇਹ ਤਾਂ ਕੱਟੀ ਆ।
ਅੱਛਾ, ਇਹਦਾ ਕੱਟੀ ਮੈਂ ਕਿਹਾ।
ਹਾਂ ਹਾਂ, ਇਹਦੇ ਥੱਲੇ ਮੰਨ ਕੇ ਯਾਰ ਕੋਈ ਧਾਰਾ ਹੀ ਮਿਲੇ ਯਾਰ, ਕੋਈ 4-5 ਕਿਲੋ ਬਹੁਤ ਹੀ ਮੰਨੇ ਯਾਰ।
ਅੱਛਾ, ਦੁੱਧ ਇਹਦੇ ਕੋਲੇ 4-5 ਕਿਲੋ ਬੌਲਾ ਲੇਵਾ ਬੜਾ ਯਾਰ ਇਹਦੇ ਕੋਲੇ।
ਹਾਂ ਹਾਂ, ਬਸ 4-5 ਕਿਲੋ ਮੰਨ ਲੈ ਬਸ।
ਠੀਕ ਆ।
ਹਾਂ, ਤੇ ਮੈਂ ਉਹ ਮਗਰਲੇ ਥਣ ਚ ਹੋ ਗਈ ਯਾਰ ਤਿਲ ਪਰਲੇ ਚੋਂ।
ਇਹ ਥਣੋਂ ਕਿਹੜਿਓਂ ਤੈਲ ਹੋ ਗਈ ਆ? ਪਰਲੇ ਚੋਂ? ਬਾਕੀ ਉਹ ਸੋਜਨ ਸਾਜਨ ਤਾਂ ਹੈ ਨਹੀਂ।
ਨਹੀਂ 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 ਨਹੀਂ, ਚੱਲੂਗਾ ਥਣ ਚੱਲੂਗਾ, ਮੈਂ ਦਵਾਈ ਦੇਈ ਜਾਂਦਾ। ਬਾਕੀ ਦੱਸਿਆ ਚੰਗਾ ਯਾਰ ਹਰ ਇੱਕ ਨੂੰ ਹਨਾ, ਇੰਨੀ ਬਾਟੋ ਆ ਜੇ ਅਗਲਾ ਬਾਈ ਕਵੇ ਯਾਰ ਤੂੰ ਗਲਤ ਹੋ ਗਿਆ ਹਨਾ, ਤੇ ਆਪਾਂ ਹਾਂ ਪੈਸੇ ਲਾਉਣੇ, ਅਗਲੇ ਨੇ ਤੇਲ ਫੂਕ ਕੇ ਆਉਣਾ ਯਾਰ ਹਨਾ।
ਠੀਕ ਆ। ਨਹੀਂ ਨਹੀਂ, ਇੰਨੀ ਵਾਟੋਂ ਆ ਗਏ, ਕੋਈ ਚੋਣ ਆ ਜੇ ਮੁੜ ਕੇ ਗਲਤ ਨਾ ਹੋਵੇ ਕੋਈ ਸੱਜਣ। ਨਹੀਂ ਨਹੀਂ, ਸਿਆਣੀ ਗੱਲ ਆ। ਤੇ ਕਿੰਨੇ ਦੀ ਦੇ, ਕਿੰਨੇ ਦੀ ਦੇਣੀ ਆ?
ਹੈ ਇਹ 90, ਇਹ 90 ਦੀ ਦੇਵਾਂਗੇ ਕੁਲਦੀਪ ਆਪਾਂ।
ਉਹ ਤਾਂ 92 ਦੀ। ਅੱਛਾ,
ਹਾਂ, ਦੁੱਧ ਮਾਲਕਾਂ ਨੇ ਇਹਦਾ ਵੀ 14-15 ਕਿਲੋ ਹੀ ਦੱਸਿਆ। ਉਹ ਥਣ ਚੋਂ ਥੋੜਾ ਡਾਊਟ ਹੋ ਗਿਆ, ਬਾਕੀ ਮੇਰੇ ਕੋਲ ਦਵਾਈ ਬਣਾਈ ਪਈ ਆ, ਮੈਂ ਦੇਤੀ ਪੁੜੀਆਂ ਇਹਨੂੰ, ਤੇ ਬਾਕੀ ਚੱਲੂਗਾ ਥਣ।
ਠੀਕ ਆ, ਠੀਕ ਆ।
ਠੀਕ ਆ, ਹਾਂ 90,000 ਦੀ ਦੇ ਦਾਂਗੇ ਕੁਲਦੀਪ ਸਿੰਘ।
90,000। ਠੀਕ ਆ।
ਹਾਂ, ਬਾਕੀ ਆ ਫੇਰ ਵੀ ਥਣ ਦਿਖਾ ਦੇ ਬਾਈ ਹੁਣਾਂ ਨਾਲ ਬਰਾਬਰ ਆ ਹੁਣ।
ਲੈ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਸੀਗੇ ਬਚੀ ਮਿਰਜ਼ੇ ਵਾਲੇ ਕੋਲੇ।
ਹਾਂ
ਐਨ ਓਕੇ ਰਿਪੋਰਟ ਮੈਂ ਸੱਜਣੋ ਦੇਖੋ, ਕਿਆ ਬਾਤਾਂ ਯਾਰ, ਜਿਉਂਦੀ ਰਵੇ ਕਰਮਾਂ ਵਾਲੀ, ਕਿਹੜੇ ਘਰ ਦਾ ਸ਼ਿੰਗਾਰ ਬਾਨੀ ਆ।
ਦੇਖੋ ਬਾਈ ਨੂੰ ਕਹਿੰਦੇ ਕਰਮ ਵਾਲੀ ਇਹ ਜਾਂ ਹੀਰਾ। ਹਾਂ
ਲੁੱਟਿਓ ਮੇਲਾ ਤੇ ਕਰ ਦਿਓ ਬੱਚੀ ਨੂੰ ਵਿਹਲਾ ਟਾਈਮ ਨਾ, ਕਿਉਂਕਿ ਟੌਪ ਦੇ ਨਗੀਨੇ ਲਿਆਵੇ ਹੋਰ ਤੁਹਾਡੇ ਲਈ।
ਹੋਰ
ਮਸਾਂ ਹੀ ਮਿਲਦੀਆਂ ਇਹੋ ਜਿਹੀਆਂ ਤਾਂ ਬੱਚੀ ਕਿਤੇ ਕਿਸਮਤ ਦੁਬਾਰਾ ਤੇਰੇ ਕਿੱਲੇ ਤੇ ਵੀ ਨਹੀਂ ਆਉਣੀ ਇਹੋ ਜੀ।
ਬਸ ਹੀਰਾ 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 ਕੀ। ਹਾਂ, ਨਾ ਨਾ ਨਾ, ਇਹ ਤੋਂ ਬਾਅਦ ਮੁਸ਼ਕਲ ਹੀ ਹੁੰਦੀ ਆ, ਇਹ ਕਿਸਮਤਾਂ ਨਾਲ ਹੀ ਮਿਲਦੇ ਸੌਦੇ ਵੱਡੇ ਵੀਰ।
ਹਾਂ, ਧੰਨਵਾਦ ਆ ਸੱਜਣੋ, ਵੀਡੀਓ ਐਂਡ ਤੱਕ ਵੇਖਣ ਲਈ।
ਹਾਂਜੀ ਹਾਂ।
ਜਿਉਂਦੇ ਵਸਦੇ ਰਹੋ।